ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਆਹ ਬੁਣਤੀ ਪਾਵਾਂਗੇ। ਕਰਦੇ ਹਾਂ ਸ਼ੁਰੂ ਪਹਿਲੀ ਸਿਲਾਈ। ਪਹਿਲੀ ਸਿਲਾਈ ਆਪਾਂ ਜਮ੍ਹਾਂ ਸਿੱਧੀ ਪਾਉਣੀ ਆ, ਸਿੱਧੀ ਤੇ ਪੁੱਠੀ ਪਲੇਨ ਸਿਲਾਈ ਪਊਗੀ। ਉਹ ਆਪਾਂ ਸਿੱਧੀ ਤੇ ਪੁੱਠੀ ਪਾ ਲਈ। ਹੁਣ ਆਪਾਂ ਸਾਰੀ ਸਿਲਾਈ ਇਹਨੂੰ ਇਸ ਤਰ੍ਹਾਂ ਬੁਣਨਾ ਵਲ ਪਾ ਕੇ। ਬੁਣਨੀ ਤਾਂ ਸਿੱਧੀ ਆ, ਸਾਰੀ ਇਸੇ ਤਰ੍ਹਾਂ ਬੁਣਨੀ ਆ। ਇਹ ਸਾਰੇ ਕੁੰਡਿਆਂ ਤੇ ਵਲ ਪਾ ਕੇ ਪਾ ਕੇ ਬੁਣਨੇ ਨੇ। ਇਸੇ ਤਰ੍ਹਾਂ ਹੀ ਸਾਰੀ ਸਾਰੀ ਪੂਰੀ ਕਰਨੀ ਆ। ਹੁਣ ਆ ਗਈ ਆਪਣੀ ਪੁੱਠੀ ਸਿਲਾਈ। ਪੁੱਠੀ ਸਿਲਾਈ ਦੇ ਵਿੱਚ ਦੋ ਤਾਂ ਆਪਾਂ ਸਿਰੇ ਤੇ ਪੁੱਠੇ ਪਾਉਂਦੇ ਹੁੰਦੇ ਆ, ਕੰਨੀ ਜੀ ਵਧੀਆ ਹੋ ਜਾਂਦੀ ਆ। ਹੁਣ ਆਪਾਂ ਧਾਗਾ ਸਿੱਧੇ ਪਾਸੇ ਕਰਨਾ, ਇਹ ਤਿੰਨ ਕੁੰਡੇ ਉਤਾਰਨੇ ਆ, ਵਲ ਖੋਲ੍ਹਨੇ ਤਿੰਨਾਂ ਦੇ, ਤਿੰਨੇ ਆਪਾਂ ਸਿੱਧੇ ਲੋਟ ਨੂੰ ਬੁਣਨੇ ਨੇ। ਹੁਣ ਆਪਾਂ ਇਸ ਲੋਟ ਇੱਕ ਵਲ ਇੱਧਰ ਨੂੰ ਪਾਉਣਾ ਗਾ, ਫਿਰ ਇਹ ਤਿੰਨੇ ਕੁੰਡੇ ਬਣ ਗਏ। ਇਸੇ ਤਰ੍ਹਾਂ ਹੀ ਅਗਲੇ ਤਿੰਨਾਂ ਦੇ ਵਲ ਖੋਲ੍ਹਣੇ ਆ। ਇਹ ਪੁੱਠੀ ਸਿਲਾਈ 'ਚ ਤਿੰਨਾਂ ਨੂੰ ਇੱਕ ਵਾਰੀ ਬੁਣ ਕੇ ਫਿਰ ਆਪਾਂ ਮੂਹਰੇ ਪੁੱਠੇ ਪਾਸੇ ਨੂੰ ਬੁਣਨਾ ਵਲ ਪਾ ਕੇ। ਇਸੇ ਤਰ੍ਹਾਂ ਫਿਰ ਅੱਗੇ ਤਿੰਨ ਕੁੰਡੇ ਖੋਲ੍ਹਾਂਗੇ ਵਲ, ਫਿਰ ਇਹਨਾਂ ਨੂੰ ਸਿੱਧੇ ਲੋਟ ਨੂੰ ਬੁਣਾਂਗੇ। ਫਿਰ ਮੂਹਰੇ ਨੂੰ ਧਾਗਾ ਕਰਕੇ ਇੱਕ ਵਾਰੀ ਐਂ ਵਲ ਪਾ ਲੈਣਾ, ਫਿਰ ਆਪਾਂ ਤਿੰਨ ਕੁੰਡੇ ਇਹ ਇਸੇ ਤਰ੍ਹਾਂ ਹੀ ਬੁਣਨਾ। ਇਹਨੂੰ ਹੁਣ ਆਪਾਂ ਸਿੱਧੀ ਸਿਲਾਈ ਬੁਣਾਂਗੇ, ਫਿਰ ਪੁੱਠੀ ਬੁਣਾਂਗੇ, ਪੁੱਠੀ ਤੋਂ ਬਾਅਦ ਫਿਰ ਇਸੇ ਤਰ੍ਹਾਂ ਦਾ ਡਿਜ਼ਾਈਨ ਬਣਾਉਣਾ। ਇਹ ਬਹੁਤ ਸੋਹਣਾ ਡਿਜ਼ਾਈਨ ਆ, ਬਹੁਤ ਸੌਖਾ ਡਿਜ਼ਾਈਨ ਆ। ਦੇਖੋ, ਇਸ ਤਰ੍ਹਾਂ ਦਾ ਬਣ ਗਿਆ ਇਹ।